ਆ ਵੇਖਿਆ, ਨਿਰੀ ਕਚੱਜਿਆਂ ਵਾਲੀ ਗੱਲ ਆ। ਆ ਕੋਈ ਬੰਦਿਆਂ ਵਾਲਾ ਕੰਮ ਆ ਵੀ ਇਸ ਵੇਲੇ ਸਿਰ ਨਹਾਉਣਾ? ਰਹਿ ਰਾਸ ਦਾ ਉੱਤੋਂ ਵੇਲਾ ਵਾ।
ਮੰਮੀ, ਕੰਮ ਕਰਨ ਡਈ ਹਾਂ।
ਕੰਮ ਨੂੰ ਕਿਤੇ ਆਖਰ ਆਈ ਤੇਰੇ ਕੰਮ ਨੂੰ।
ਤੁਹਾਨੂੰ ਪਤਾ ਸਵੇਰ ਦੀ ਕੰਮ ਲੱਗੀ ਆ ਮੰਮੀ ਫਿਰ।
ਕਿੱਥੇ ਕੰਮ? ਮੈਨੂੰ ਤਾਂ ਕੋਈ ਕੰਮ ਤੇਰਾ ਦੀਦਾ ਨਹੀਂ। ਜਿਹੜਾ ਕੰਮ ਲੈ ਕੇ ਬਹਿਨੀ ਆ, ਜਿੱਲਿਆਂ ਵਾਂਗੂ ਬੈਠੀ ਰਹਿਨੀ ਆ ਤੇ ਮੁੱਕਦਾ ਹੀ ਨਹੀਂ ਤੇਰੇ ਹੱਥੋਂ ਕੰਮ।
ਮੰਮੀ, ਕਿੰਨਾ ਸਵੇਰ ਦੀ ਤੇ ਕੰਮ ਲੱਗੀ, ਹੁਣ ਫਿਰ ਇਸ ਵੇਲੇ ਨਹਾਉਣਾ ਸੀਗਾ ਕਿ ਕਦੋਂ ਨਹਾਉਂਦੀ ਹੋਰ?
ਮੈਂ ਨਹੀਂ ਆ ਕਦੀ ਮ- ਮੈਂ ਨਹੀਂ ਵੇਖਿਆ ਅੱਜ ਤੱਕ ਵੀ ਰਹਿ ਰਾਸ ਦੇ ਵੇਲੇ ਕੋਈ ਸਿਰ ਧੋਂਦਾ ਹੋਊਗਾ। ਕੀ ਆਂਦੇ ਹੁੰਦੇ ਆ, ਜਾਂ ਪਈਆਂ ਤਰਕਾਲਾਂ ਤੇ ਕਚੱਜੀ ਮਾਰੇ ਛਾਲਾਂ, ਤੇਰੀ ਉਹ ਗੱਲ ਆ। ਇਸ ਵੇਲੇ ਕੋਈ ਸਿਰ ਨਹਾਉਂਦਾ ਵਾ? ਮੈਨੂੰ ਦੱਸ ਆ ਕੌਣ ਨਹਾਉਂਦੀ ਐ ਇਸ ਵੇਲੇ?
ਮੰਮੀ, ਅੱਗੇ ਤੇ ਟਾਈਮ ਨਾਲ ਹੀ ਨਹਾਉਂਦੀ, ਅੱਜ ਹੀ ਉਹ
ਮੈਂ ਨਹੀਂ, ਬੜੇ ਟਾਈਮ ਨਾਲ ਤੇਰੇ ਕੰਮ ਹੁੰਦੇ ਆ ਕਿ ਕੰਮ ਲੈ ਕੇ ਬਹਿ ਜਾਂਦੀ ਆ, ਉਹ ਨਿਬੜਦਾ ਹੀ ਨਹੀਂ, ਸ਼ਾਮਾਂ ਪੈ ਜਾਂਦੀਆਂ।
ਅੱਜ ਤੁਹਾਨੂੰ ਪਤਾ ਮੰਮੀ, ਸਫਾਈ ਕਰਨ ਡਈ ਹਾਂ ਤਾਂ ਕਰਕੇ ਹਨੇਰਾ ਹੋ ਗਿਆ ਨਾ।
ਲੋੜ ਆਇਆ ਤੇਰੀ ਸਫਾਈ ਨੂੰ।
ਚਲ।
ਰੋਟੀ ਦੇ ਵੇਲੇ ਰੋਟੀ ਪਕਾਇਆ ਕਰ, ਨਹਾਉਣ ਦੇ ਵੇਲੇ ਨਹਾਇਆ ਕਰ।
ਠੀਕ ਹੈ।
ਬੰਦਿਆਂ ਵਾਲਾ ਕੰਮ ਕਰਿਆ ਕਰ, ਕਚੱਜਿਆਂ ਵਾਲਾ ਨਾ ਕਰਿਆ ਕਰ।
ਠੀਕ ਹੈ।
ਠੀਕ ਤੇ ਕਹਿ ਦੇਣਾ, ਕਰਨਾ ਨਹੀਂ ਨਾ।
ਨਹੀਂ, ਕਰ ਲੂੰਗੀ।
ਰਾਜ।
ਹਾਂਜੀ।
ਟਾਈਮ ਵੇ ਯਾਰ, ਰੋਟੀ ਪਕਾ ਗਾ ਦਵਾ ਦਵ।
ਬਸ ਲੱਗੀ।
ਕੀ ਕਰਨੀ ਹੈ?
ਕੁਛ ਨਹੀਂ, ਸਫਾਈਆਂ ਕਰਨ ਡਈ ਹਾਂ ਤੇ ਕਰਕੇ ਤਾਂ ਲੇਟ ਹੋ ਗਈ।
ਹਾਂ, ਸਫਾਈਆਂ ਕਰਨ ਦੀ ਹੈ, ਰਾਤ ਦੇ ਨੌਂ ਵਜ ਚੱਲੇ ਆ ਤੇ ਤੂੰ ਅਜੇ ਤੱਕ ਸਫਾਈਆਂ। ਰੋਟੀ ਪਕਾ, ਭੁੱਖ ਲੱਗੀ ਹੈ।
ਲੱਗੀ ਬਣਾਉਣ।
ਛੇਤੀ ਕਰ।
ਠੀਕ ਹੈ।
ਇਹਨੇ ਕਿੱਥੋਂ ਟਾਈਮ ਨਾਲ ਮਿੰਟੂ ਰੋਟੀ ਬਣਾਉਣੀ ਆ? ਕਚੱਜਿਆਂ ਵਾਂਗੂ ਅੱਧੀ ਰਾਤ ਹੋਈ ਆ ਤੇ ਸਿਰ ਨਹਾ ਕੇ ਬਹਿ ਗਈ ਆ। ਤੇ ਇਹਨੇ ਰੋਟੀ ਦਾ ਟਾਈਮ ਰੋਟੀ ਬਣਾਉਣੀ ਚਾਹੀਦੀ ਆ, ਇਹਨੂੰ ਸਿਰ ਨਹਾਉਣਾ ਥੋੜੀ ਚਾਹੀਦਾ, ਸਿਰ ਤੇ ਦਿਨੇ ਨਹਾਈਦਾ। ਇਹਨੂੰ ਪਤਾ ਨਹੀਂ ਅਕਲ ਕਿੰਨੇ ਦਿੱਤੀ ਆ ਵੀ ਉਧਰੋਂ ਰਹਿ ਰਾਸ ਦਾ ਵੇਲਾ ਹੁੰਦਾ, ਉਧਰੋਂ ਸਿਰ ਧੋ ਕੇ ਬਹਿ ਜਾਂਦੀ ਆ।
ਆਪ ਖਿਆਲ ਰੱਖਿਆ ਕਰੋ ਮਾੜਾ ਜਿਹਾ, ਆਹ ਰੋਟੀ ਦਾ ਕੋਈ ਟਾਈਮ ਥੋੜਾ ਆ? ਅੱਧੀ ਰਾਤ ਕਰ ਦਿੱਤੀ ਹੈ ਰੋਟੀ ਨੂੰ। ਜੇ ਮੈਂ ਆਖਿਆ ਤੇ ਆਂਦੀ ਮੈਂ ਤੇ ਕੰਮ ਕੰਮ ਘਰੇ ਕਿੰਨਾ ਕੁ ਕਰਦੀ ਹੈ ਸਾਰੀ ਦਿਹਾੜੀ।
ਸਾਰਾ ਦਿਨ ਸਫਾਈਆਂ ਕਰਦੀ, ਮੈਂ ਆਹ ਕਰਦੀ।
ਹਾਂ।
ਕੰਮ ਤੇ ਇੱਕ ਫੜ ਲੈਂਦੀ, ਉਹ ਸ਼ਾਮਾਂ ਪੈ ਜਾਂਦੀਆਂ।
ਉਹੀ ਤੇ ਮੈਂ ਕਿਹਾ ਗੱਲ ਆ ਫਿਰ।
ਆਹ।
ਕਿਆ ਹੁਣ ਤੋਂ ਅੱਧੀ ਰਾਤ ਹੋਈ ਆ, ਬੰਦਾ ਸਵੇਰ ਦਾ ਬਾਹਰ ਗਿਆ ਹੁੰਦਾ ਆ ਤੇ ਆਲੇ ਰੋਟੀ ਖਾਣੀ ਹੁੰਦੀ ਹੈ।
ਆਹ। ਸਵੇਰ ਦਾ ਡਿਊਟੀ ਤੇ ਨਿਕਲਿਆ, ਰੋਟੀ ਤਾਂ ਟਾਈਮ ਨਾਲ ਦੇ ਦਿਆ ਕਰ ਉਹਨੂੰ। ਅੱਛਾ, ਹੁਣ ਕੀ ਬਣਨ ਲੱਗਾ ਵਾ?
ਮੰਮੀ, ਰੋਟੀ ਲੱਗੀ ਬਣਾਉਣ।
ਰੋਟੀ ਬਣਾਉਣ ਲੱਗੀ ਆ? ਜਿਹੜਾ ਝਾਟਾ ਨਹਾ ਕੇ ਆਈ ਅੱਧੀ ਰਾਤ, ਇਹਨੂੰ ਬੰਨ ਲਾ, ਹੁਣ ਵਾਲ ਨਾ ਸਾਨੂੰ ਖਵਾਵੀਂ।
ਬੰਨ ਲੈਣੀ।
ਬੰਨ ਲੈਣੀ, ਆਪਣੇ ਆਪ ਨੀ ਤੈਨੂੰ ਕੋਈ ਪਤਾ ਲੱਗਦਾ?
ਲੈ ਲੈਣੀ ਮੰਮੀ।
ਚੱਲ ਆ ਫੁਲਕਾ ਤੇ ਦੇ ਮੁੰਡੇ ਨੂੰ, ਸਵੇਰ ਦਾ ਡਿਊਟੀ ਤੇ ਗਿਆ ਹੁੰਦਾ, ਤੇ ਰੋਟੀ ਤੇ ਉਹਨੂੰ ਟਾਈਮ ਨਾਲ ਦੇ ਦਿਆ ਕਰ।
ਮੰਮੀ, ਤੁਸੀਂ ਲਾਗੇ ਖੜੇ ਖੜੇ ਫੁਲਕਾ ਲਾ ਦੇਣਾ ਸੀਗਾ, ਮੈਂ ਤੇ ਲੇਟ ਹੋ ਗਈ ਸੀ ਮਾਸਾ ਅੱਜ ਕੰਮ ਕਰਦੇ ਦੇ।
ਤੇ ਤੂੰ ਉੱਥੇ ਮਹਾਰਾਣੀ ਬਣ ਕੇ ਬਹਿ ਜਾ ਤੇ ਮੈਂ ਲਾ ਲੈਣੀ ਆ।
ਹੈ ਤੇ ਇਹ ਵੀ ਬੜੀ ਢੀਠ ਆ, ਜੇ ਚੁੰਨੀ ਕਿਹਾ ਸਿਰ ਤੇ ਲੈਣ ਵੱਲੋਂ ਵੀ ਰੋਟੀ ਬਣਾਉਣੀ ਹੁੰਦੀ ਆ, ਸਿਰ ਤੇ ਦੁਪੱਟਾ ਲੈ ਲੈਂਦਾ ਬੰਦਾ ਹੈ, ਤੇ ਹੈ ਤੇ ਤੂੰ ਵੀ ਬੜੀ ਢੀਠ ਆ।
ਆ ਲਓ, ਲੈ ਲਿਆ ਵਾ।
ਵੇ ਭੇੜੇ ਕਰਦੀ ਕਚੱਜਿਆਂ ਨੂੰ, ਕਿਤੇ ਅਕਲ ਹੈ ਹੀ ਨਹੀਂ ਧੇਲੇ ਦੀ ਵੀ ਤੇ।
ਮੰਮੀ, ਤੁਸੀਂ ਉੱਥੇ ਬਹਿ ਜਾਓ, ਮੈਂ ਰੋਟੀ ਲੈ ਆਉਂਦੀ ਆ।
ਲੈ ਕਦੋਂ ਆਉਂਦੀ ਆ? ਜਦੋਂ ਸਾਰਾ ਟੱਬਰ ਰੌਲਾ ਪਾਊਗਾ।
ਮੰਮੀ, ਲਿਆਉਣ ਤੇ ਡਈ ਆ, ਤੁਹਾਨੂੰ ਪਤਾ ਸਫਾਈਆਂ ਕਰਦੇ ਲੇਟ ਹੋ ਗਿਆ ਥੋੜਾ, ਤੁਸੀਂ ਹੁਣ ਰੁਕ ਜਾਓ ਨਾ ਦੋ ਮਿੰਟ।
ਸਫਾਈਆਂ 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 ਹੀ ਟੱਲ ਤੇ ਚੜੀਆਂ ਇਹਦੀਆਂ, ਪਤਾ ਨਹੀਂ ਕੀ ਕਿਹੜੀਆਂ ਸਫਾਈਆਂ ਹੁੰਦੀਆਂ ਇਹਦੀਆਂ ਰੋਜ਼ ਹੀ।
ਆ ਮੈਂ ਤਾਂ ਬਣਾ ਦਿੰਦੀ, ਤੁਸੀਂ ਫੁਲਕਾ ਫੜਾ ਦਿਓ ਇਹਨਾਂ ਨੂੰ।
ਲੈ ਮੈਂ ਬਣਾਵਾਂ, ਸੌ ਘੰਟਾ ਲਾਉਣਾ ਬ- ਫੁਲਕੇ ਬਣਾਉਂਦੀ। ਫੜਾ ਮੁੰਡੇ ਨੂੰ ਰੋਟੀ, ਬੈਠਾ ਵਾ।
ਆ ਲਓ, ਤੁਸੀਂ ਵੇਲ ਦਿਓ ਫਿਰ ਤੇ ਮੈਂ ਫੜਾ ਆ ਤੁਸੀਂ ਵੇਲ ਦਿਓ ਦੋ ਫੁਲਕੇ ਤੇ ਫਿਰ ਮੈਂ ਫੜਾ ਦਿੰਦੀ ਆ।
ਵੇਖ ਕਚੱਜੀ ਨਹੀਂ ਤੇ ਹੋਰ ਫਿਰ ਇਹ ਕੀ ਆ? ਆ ਦਸ ਗੜਵੀ ਚ ਪਾ ਤੂੰ ਖੁੱਲੇ ਭਾਂਡੇ ਚ ਤੇ ਉਹ ਦਹੀਂ ਬਣਾ ਲਾ। ਦਹੀਂ ਭੰਨਣਾ ਵਾ ਤੇ ਉਹ ਨਿੱਕੀ ਜੀ ਕੌਲੀ ਅੱਧਾ ਬਾਹਰ ਡੋਲੂਗੀ ਫਿਰ। ਹੈ ਸਾਰੀ ਕਚੱਜੀ ਆ, ਥੋੜੀ ਵੀ ਨੀ ਗੀ।
ਮੰਮੀ, ਉਹ ਆ ਵੀ ਖਾਂਦਾ ਆ, ਥੋੜਾ ਪਤਲਾ ਖਾਂਦਾ ਆ ਤੇ ਉਹਦੇ ਕਵਲ ਮੋਟਾ ਮੋਟਾ ਦਹੀਂ ਖਾਂਦੇ, ਤਾਂ ਕਰਕੇ ਇਹਦੇ ਵਿੱਚ ਪਾ ਕਰਨ ਡਈ ਆ ਕਰਨ ਕੌਲੀ ਵਿੱਚ।
ਚੱਲ ਠੀਕ ਹੈ, ਜਿੱਦਾਂ ਖਾਂਦੇ ਦੇ ਫਿਰ।
ਤੁਹਾਨੂੰ ਵੀ ਤਾਂ ਪਤਾ ਹੀ ਆ, ਰੋਜ਼ ਤੁਸੀਂ ਵੀ ਤੇ ਇੱਥੇ ਹੀ ਰਹਿੰਦੇ ਹੋ। ਹਲੋ।
ਉਹ ਚਿਮਚਾ ਨਹੀਂ ਲਿਆਂਦਾ?
ਲਿਆਉਂਦੀ ਆ, ਦੋ ਮਿੰਟ ਖਾਓ ਤੁਸੀਂ, ਘੋਲੋ ਬੁਰਕੀ ਨਾਲ ਮੱਖਣ ਮੈਂ ਲੈ ਕੇ ਆਈ ਜੇ।
ਇੱਕ ਇੱਕ ਚੀਜ਼ ਕਰਕੇ ਦਊਗੀ, ਹੁਣ ਚਿਮਚਾ ਲੈ ਕੇ ਜਾਊ, ਮੁੜ ਕੇ ਦਹੀਂ ਲੈ ਜਾਊਗੀ। ਦਹੀਂ ਵੀ ਇੱਥੇ ਛੱਡ ਗਈ ਆ। ਕਚੱਜੀ ਨਹੀਂ ਤੇ ਹੋਰ ਕੀ ਆ? ਹੁਣ ਕਚੱਜ ਗਿਆ, ਕੱਲਾ ਦਹੀਂ ਲੈ ਕੇ ਤੁਰ ਪਈ ਆ, ਮੂਲੀ ਵੀ ਲੈ ਜਾ ਫੇਰ ਮੂਲੀ ਲੈਣ ਆਵੇਂਗੀ। ਸਮਝ ਖੁਰੇ ਕਿਉਂ ਨਹੀਂ ਲੱਗਦੀ ਏ।
ਸਵੇਰ ਦੀ ਭੁੱਖ ਬੜੀ ਲੱਗੀ ਆ, ਮੈਂ ਤਾਂ ਕਰਦੀ ਵੀ ਰੋਟੀ ਖਾ ਕੇ ਤੇ ਫੇਰ ਹੀ ਰਸੋਈ ਚ ਖਲਾਰਾ ਚੁੱਕਦੀ ਆ। ਭੁੱਖ ਲੱਗੀ, ਨਾਲੇ ਵੈਸੇ ਵੀ ਸਾਗ ਵੱਲ ਵੇਖ ਕੇ ਤੇ ਰਿਹਾ ਨਹੀਂ ਜਾਣ ਡਿਆ, ਜੀ ਕਰਨ ਡਿਆ ਵਾ ਵੀ ਛੇਤੀ ਛੇਤੀ ਰੋਟੀ ਖਾ ਲਾਂ। ਆ ਵੀ ਵਾਲੀ ਕੌਲੀ ਚ ਪਾ ਲੈਣੀ ਆ। ਕੁਚੱਜੀ ਕੁਚੱਜੀ ਕਰਦੇ ਰਹਿੰਦੇ ਚੌਵੀ ਘੰਟੇ। ਦੱਸ ਕੁਚੱਜੀ ਨੂੰ ਆ ਆਉਂਦਾ, ਕੁਚੱਜੀ ਨੂੰ ਉਹ ਨਹੀਂ ਆਉਂਦਾ। ਜਿੱਦਣ ਵਿਆਹ ਕੇ ਆਈ ਉਦੋਂ ਤੇ ਨਹੀਂ ਸੀ ਕੁਚੱਜੀ, ਜਿੰਨਾ ਤੁਸੀਂ ਬੋਲ ਬੋਲ ਕੇ ਤੇ ਉਹਨੂੰ ਉਦੋਂ ਕੁਚੱਜੀ ਕਰ ਛੱਡਿਆ ਵਾ। ਮੈਨੂੰ ਤਾਂ ਆਪ ਨਹੀਂ ਖੁਦ ਨੂੰ ਪਤਾ ਲੱਗਦਾ ਵੀ ਜਿਹੜੀ ਮੇਰੀ ਅਕਲ ਹੀ ਕਿੱਥੇ ਚਲ ਗਈ ਹੈ, ਇੰਨਾ ਜ਼ਿਆਦਾ ਸਿਰ ਖਾਂਦੇ ਆ ਤੇ।
ਕੁਚੱਜੀ ਨਾ ਆਖਾਂ ਤੇ ਇਹਨੂੰ ਆਖਾਂ ਕੀ ਫਿਰ? ਉੱਥੇ ਹੀ ਆਟਾ ਖਿਲਰਿਆ, ਉੱਥੇ ਸਾਰੇ ਘਿਓ ਛੱਡ ਗਈ ਆ, ਭਾਂਡੇ ਖਿਲਰੇ ਤੇ ਰੋਟੀ ਲੈ ਕੇ ਬਹਿ ਗਈ ਆ। ਕਿਤੇ ਹੈ ਹੀ ਨਹੀਂ ਮਾਸਾ ਨੂੰ। ਕਿੱਦਾਂ ਦੇ ਕੰਮ ਕਰਦੀ, ਆਖਿਆ ਇਹਨੂੰ ਤਾਂ ਨਾ ਲੱਗੇ। ਕੋਈ ਭਾਂਡਾ ਪਹਿਲਾਂ ਚੁੱਕ ਲਾਂ, ਸਾਂਭ ਲਾਂ ਤੇ ਰੋਟੀ ਫਿਰ ਖਾ ਲਾਂ। ਇਹਨੂੰ ਖੋਤੀ ਨਾ ਕਵਾਂ ਤੇ ਫਿਰ ਕਵਾਂ ਕੀ ਇਹਨੂੰ? ਇਹ ਆਪਣੇ ਆਪ ਇਹਨੂੰ ਨਾ ਲੱਗੇ, ਆਖਿਆ ਇਹਨੂੰ ਨਾ ਲੱਗੇ, ਇਹਨੂੰ ਪਤਾ ਨਹੀਂ ਕਿੱਦਾਂ ਲੱਗਣੀ ਆ। ਲੰਗਰ ਖਾਣ ਦੀ ਕਾਹਲੀ ਹੀ ਹੁਣ। ਉਹ ਕੰਮ ਤੇ ਪਹਿਲਾਂ ਚੁੱਕ ਲੈਣੀ, ਉੱਥੇ ਘਿਓ ਸੁੱਟ ਆਈ ਆ, ਬਿੱਲੀ ਆਵੇ ਮੂੰਹ ਮਾਰੇ।
ਮੰਮੀ, ਭੁੱਖ ਲੱਗੀ ਕਿ ਤੁਹਾਨੂੰ ਪਤਾ ਸਵੇਰ ਦੀ ਰੋਟੀ ਨਹੀਂ ਖਾਧੀ, ਉਦੋਂ ਸਵੇਰ ਦੀ ਖਾਧੀ ਆ।
ਖਾਧੀ ਨਹੀਂ ਹੋਣੀ ਸਵੇਰੇ ਵੀ ਤੂੰ।
ਫਿਰ ਮੈਂ ਕਿੰਨਾ ਕੰਮ ਕੀਤਾ, ਸਾਰੀ ਝਾੜ ਪੂੰਝ ਕੀਤੀ, ਕਿੰਨਾ ਕੰਮ ਸੀ ਅੱਜ ਸਾਰਾ ਹੀ।
ਹੱਦ ਹੋ ਗਈ ਆ। ਕੰਮ ਬੰਦਾ ਸਾਂਭ ਕੇ ਤੇ ਆਰਾਮ ਨਾਲ ਰੋਟੀ ਖਾਂਦਾ ਵਾ ਫਰੀ ਹੋ ਕੇ।
ਮੰਮੀ ਠੰ- ਠੰਡੀ ਹੋ ਜਾਂਦੀ। ਮੰਮੀ, ਭੁੱਖ ਲੱਗੀ ਕਿ ਤੁਹਾਨੂੰ ਬਸ ਸਾਗ ਬਣਿਆ, ਸਾਗ ਵੱਲ ਵੇਖ ਕੇ ਤੇ ਵੈਸੇ ਮੂੰਹ 'ਚ ਪਾਣੀ ਆਉਣ ਲੱਗ ਜਾਂਦਾ ਤੇ ਮੈਂ ਤੇ ਮੈਨੂੰ ਤੇ ਆਪ ਮੂੰਹ 'ਚ ਪਾਣੀ ਆਉਣ ਡਿਆ ਸੀ ਤੇ ਮੈਂ ਕੀ ਕਰਦੀ, ਫਿਰ ਮੈਂ ਖਾਣ ਬਹਿ ਗਈ।
ਬਹੁਤਾ ਭੋਲਾ ਬੰਦਾ ਵੀ ਨਹੀਂ ਹੋਣਾ ਚਾਹੀਦਾ। ਮਿੰਟੂ ਨੂੰ ਆਨੀ ਇਹਨੂੰ ਵਿਖਾ ਕੇ ਤੇ ਇੰਨੀ ਭੋਲੀ ਆ ਇਹ, ਇਹ ਦਿਮਾਗ ਇਹਦਾ ਸਹੀ ਹੋਊਗਾ? ਮੈਨੂੰ ਨਹੀਂ ਜਾਪਦਾ ਇਹਦਾ ਸਹੀ ਹੋਵੇ। ਖਾ ਲਾ ਹੁਣ ਛੇ ਛੇਤੀ ਖਾ ਕੇ ਤੇ ਉਹ ਸਾਂਭ ਚੌਂਕਾ ਸਾਰਾ।
ਠੀਕ।
ਸਾਰੀ ਰਸੋਈ 'ਚ ਖਲਾਰਾ ਪਿਆ ਉਦਾਂ ਹੀ ਤੇ ਲੰਗਰ ਲੈ ਕੇ ਬਹਿ ਗਈ ਆ।
ਕੋਈ ਨੀ, ਬਸ ਖਾ ਕੇ ਆ ਜਾਂਦੀ ਹਾਂ। ਪਤਾ ਨੀ ਕੀ ਆ, ਰੋਟੀ ਖਾਣ ਬਹਿ ਜਾਓ ਤਾਂ ਵੀ ਨੀ ਰੋਟੀ ਵੀ ਨੀ ਚੱਜ ਨਾਲ ਖਾਣ ਦੇਣੀ ਹਰ ਚੀਜ਼ ਤੇ। ਪਤਾ ਨੀ ਮੈਨੂੰ ਤੇ ਏਦਾਂ ਲੱਗਦਾ ਕਿ ਕਿ ਮੈਨੂੰ ਸੱਚੀ ਸ਼ਦੈਣ ਹੀ ਕਰ ਛੱਡਿਆ ਵਾ ਇਹਨਾਂ। ਚੰਗੀ ਭਲੀ ਆਈ ਹਾਂ ਤੇ ਪਤਾ ਨੀ ਹਰ ਚੀਜ਼ ਤੇ ਹੀ ਰੋਕਾ ਟੋਕੀ। ਜਸ ਭੁੱਖ ਲੱਗੀ, ਸਾਗ ਬਣਿਆ ਸੀ ਤੇ ਰੋਟੀ ਖਾ ਲਈ ਤੇ ਕੀ ਹੋ ਗਿਆ ਦੱਸ? ਖਲਾਰਾ ਕਿਹੜਾ ਰਸੋਈ ਚ ਭੱਜ ਚੱਲਿਆ, ਕਿਤੇ ਉੱਥੇ ਹੀ ਆ ਖਲਾਰਾ। ਪਰ ਆਦਤ ਪੈ ਗਈ ਹੈ ਨਾ ਹੁਣ ਹਰ ਚੀਜ਼ ਤੇ, ਪਤਾ ਨੀ ਚੌਵੀ ਘੰਟੇ ਮੇਰੇ ਹੀ ਸਿਰ ਤੇ ਚੜੇ ਰਹਿਣਾ ਹੁੰਦਾ ਵਾ। ਰੋਟੀ ਖਾਣੀ ਵੀ ਹਰਾਮ ਕੀਤੀ, ਦੋ ਬੁਰਕੀਆਂ ਰੋਟੀ ਖਾਣੀ ਹੁੰਦੀ ਆ ਤੇ ਉਹ ਵੀ ਅੰਤਰੀ ਲਹੂਆਂ ਦੇ ਘੁੱਟਾਂ ਵਿੱਚ ਖਾਣੀ ਪੈਂਦੀ ਇਸ ਘਰ ਵਿੱਚ।
ਵੇਖ ਲੈ ਇਹ ਕੁੜੀ ਦੇ ਕੰਮ, ਉਹਨੇ ਸੁੱਕੇ ਨਹੀਂ ਹੋਣੇ ਜਿੰਨੀ ਉੱਤੇ ਤਰੇਲ ਪੈ ਗਈ ਆ। ਹੈਂ, ਇਹ ਕਦੋਂ ਲਾਉਣੇ ਆ ਭਈ? ਰਾਤ ਤੇ ਪੈ ਗਈ ਆ, ਨੌ ਵੱਜ ਗਏ ਆ ਤੇ ਆ ਸਰਫ ਤੇ ਆ ਵੇਖ ਲਾ ਨੀ ਇਹਦੇ ਕੁੜੀ ਦੇ ਕੰਮ ਕੀ ਕ ਬਣੂਗਾ ਇਹਦਾ। ਆ ਸਰਫ ਦਾ ਪੈਕਟ ਤੇ ਉਹ ਵੀ ਖੁੱਲਾ ਮੂੰਹ, ਉਹ ਵੀ ਬਾਹਰ ਤਰੇਲ ਚ। ਹੱਦ ਹੋ ਗਈ ਆ ਕੁੜੀ ਵਾਲੀ ਵੀ ਤੇ। ਕੀ ਬਣੂਗਾ ਮੈਂ ਨਹੀਂ ਆ। ਹੁਣ ਤੇ ਮੈਂ ਇਹਦੇ ਮਗਰ ਮਗਰ ਤੁਰੀ ਫਿਰਦੀ ਆ, ਮੁੜ ਕੇ ਇਹ ਕੀ ਕਰੂਗੀ? ਮੈਨੂੰ ਤੇ ਇਹ ਨਹੀਂ ਇਹਦੀ ਸਮਝ ਲੱਗਦੀ। ਜੇ ਆ ਮਸ਼ੀਨ ਆ ਤੇ ਇਹ ਬਾਹਰ ਪਈ ਆ, ਜੇ ਇੱਥੇ ਇਹਨੂੰ ਸਾੜਨਾ ਵਾ ਤੇ ਇਹਦੇ ਉੱਤੇ ਕੱਪੜਾ ਹੀ ਕੋਈ ਪਾ ਦੇ। ਫਿਰ ਤੀਜੇ ਦਿਨ ਚੀਜ਼ਾਂ ਇਹਦੀਆਂ ਖਰਾਬ ਰਹਿੰਦੀਆਂ, ਜਦੋਂ ਸਾਂਭਣੀ ਕੋਈ ਨੀ ਗੀ ਤੇ ਫਿਰ ਖਰਾਬ ਹੀ ਹੋਣਾ, ਹੋਰ ਕੀ ਹੋਣਾ ਵਾ।
ਦੱਸ ਤੂੰ ਇੱਥੇ ਲੀੜਾ ਪਾ ਦੇ ਕੋਈ ਤੇ ਸਰਫੀ ਤੇ ਉਹ ਬਾਹਰ ਤਰੇਲ ਚ ਉਹ ਢੇਲੇ ਬਣ ਜਾਣੇ ਇਹਦੇ। ਕੀ ਬਣੂਗਾ ਇਹਦਾ ਕੁੜੀ ਦਾ? ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਮੇਰੇ ਮੈਂ ਮਗਰ ਮਗਰ ਤੁਰੀ ਫਿਰਦੀ ਆ ਹੁਣ ਤੇ ਮੁੜ ਕੇ ਕੀ ਕਰੂਗੀ ਇਹ? ਮਾੜੀ ਕਿਸਮਤ ਪੱਲੇ ਪੈ ਗਈ। ਭੋਲੀ ਆ ਜੀ, ਭੋਲੀ ਆ, ਭੋਲੀ ਆ। ਖਰੇ ਕਦੋਂ ਇਹਨੇ ਨਿਕਲਣਾ ਚੱਜ ਦੀ। ਜੇ ਉਹ ਮਿੰਟੂ ਹੀ ਤੇ ਉਹ ਵੀ ਕਹਿੰਦਾ ਮਾਤਾ ਤੂੰ ਰੌਲਾ ਹੀ ਪਾਉਂਦੀ ਰਹਿੰਦੀ ਆ। ਮੈਂ ਰੌਲਾ ਹੁਣ ਕੰਮ ਵੇਖ ਵੇਖ ਇਹਦਾ ਪਾਉਂਦੀ ਆ, ਮੈਂ ਕੀ ਕਰਾਂ? ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ। ਹੁਣ ਮੈਂ ਉਹਨੂੰ ਆਨੀ ਆ ਨਾ, ਮਿੰਟੂ ਤੂੰ ਵੀ ਕਹਿ ਦੇਣਾ ਵਾ ਮਾਤਾ ਤੂੰ ਰੌਲਾ ਹੀ ਪਾਉਂਦੀ ਰਹਿੰਦੀ। ਮੈਂ ਰੌਲਾ ਨਾ ਪਾਵਾਂ ਤੇ ਕੀ ਕਰਾਂ? ਉਹ ਬਾਹਰ ਲੀੜੇ ਧੋ ਕੇ ਸਵੇਰ ਦੇ ਸੁੱਕਣੇ ਪਾਏ, ਉੱਥੇ ਸੜ ਗਏ ਆ। ਹੁਣ ਉਹਦੇ ਤੇ ਉਨੀ ਸੁੱਕੇ ਨਹੀਂ ਹੋਣੇ ਜਿੰਨੀ ਤਰੇਲ ਪੈ ਗਈ ਆ। ਜੇ ਸਰਫ ਦਾ ਪੈਕਟ ਆ ਤੇ ਉਹ ਲਾਗੇ ਸੁੱਟਿਆ, ਮਸ਼ੀਨ ਆ ਤੇ ਉਹਨੂੰ ਇੰਨਾ ਨਹੀਂ ਵੀ ਮੈਂ ਜੇ ਉੱਥੇ ਹੀ ਉਹਨੂੰ ਅੱਗ ਲਾਉਣੀ ਆ ਤੇ ਉੱਤੇ ਕੱਪੜਾ ਪਾ ਕੇ ਢੱਕ
ਇਹ ਤੇ ਮੈਨੂੰ ਆਖਣ ਡਈ ਸੀ ਕਿ ਮੈਂ ਸਿਰ ਦਾ ਕੰਮ ਹੀ ਬੜਾ ਕਰਨ ਡਈ ਆ, ਤਾਂ ਸਿਰ ਹੁਣ ਨਹਾਤੀ ਆ ਤੇ ਕ- ਚੁੱਕੇ ਅਜੇ ਇਹਦੇ ਨੇ ਬਾਹਰੋਂ ਕੱਪੜੇ ਨਹੀਂ ਆ।
ਕੰਮ ਹਾਂ ਜਿਹੜੇ ਸਵੇਰੇ ਚਾਰ ਧੋ ਲਏ ਆ ਉਹ ਉੱਥੇ ਪਏ ਆ।
ਆਹੋ ਕੀ ਇਹ ਤੇ ਆਂਦੀ ਮੈਂ ਕੰਮ ਹੀ ਬੜਾ ਤੇ ਬਾਕੀ ਮੈਂ ਜਿੱਦਣ ਘਰ ਰਹਿਣਾ ਨਾ, ਮੈਂ ਤੇ ਤੁਹਾਡੇ 'ਚ ਬੋਰ ਹੀ ਹੋ ਜੰਨਾ ਆ, ਰੌਲਾ ਸੁਣ ਸੁਣ ਕੇ ਹੀ, ਕੋਈ ਇਧਰੋਂ ਆਹ ਹੋ ਗਿਆ, ਇਹਨੇ ਆਹ ਨਹੀਂ ਕੀਤਾ।
ਤੇ ਮੈਂ
ਮੈਂ ਬੜਾ ਤੁਹਾਡੇ ਤੋਂ ਨਾ ਦੁਖੀ ਆ।
ਮਿੰਟੂ ਮੈਂ ਤੈਨੂੰ ਤਾਂ ਦੱਸਦੀ ਆ।
ਉਹ ਵੀ ਕਰਦੀ ਆ, ਤੁਸੀਂ ਵੀ ਪਾਈ ਜਾਂਦੇ ਹੋ ਰੌਲਾ, ਸਾਰੇ ਪਾਈ ਜਾਂਦੇ ਹੋ।
ਤੈਨੂੰ ਤਾਂ ਦੱਸਿਆ ਵੀ ਆ ਵੇਖ ਲੈ ਟਾਈਮ ਉੱਤੋਂ ਰਾਤ ਦੇ ਦਸ ਵੱਜ ਗਏ ਆ ਤੇ ਕੱਪੜੇ ਅਜੇ ਤੱਕ ਬਾਹਰ ਪਏ ਆ। ਮੈਂ ਹਾਂ ਤੈਨੂੰ ਦੱਸਣ ਡਈ ਆ ਵੀ
ਇਹਨੂੰ ਆਪਣੇ ਆਪ ਹੀ ਚਾਹੀਦਾ ਹੈ ਕਿ ਬੰਦ ਕੰਮ ਕਰਨ ਡਈ ਹੈ ਤੇ ਗਾਂਹ ਕਰਕੇ ਸਾਂਭ, ਐਵੇਂ ਜਾਣ ਕੇ ਨਿੱਕੀ ਨਿੱਕੀ- ਨਿੱਕੀ- ਨਿੱਕੀ ਨਿੱਕੀ ਗੱਲ ਪਿੱਛੇ ਐਵੇਂ ਘਰ ਦੇ ਵਿੱਚ ਉਤਰਾ ਨਹੀਂ ਚੰਗਾ।
ਹਾਂ। ਹੁਣ ਮੈਂ ਇਹਦੇ ਮਗਰ ਮਗਰ ਕਿਤੇ ਨਾਲ ਹੰਡਣਾ ਇਹਦੇ ਮੈਂ। ਹਾਂ। ਇਹਦੇ ਮਗਰ ਮਗਰ ਤੁਰੀ ਰਹਿੰਦੀ ਆ, ਇਹਨੂੰ ਦੱਸਦੀ ਰਹਿੰਦੀ ਆ।
ਲੋਕ ਉੱਤੋਂ ਸੌਣ ਡਏ ਹੁੰਦੇ ਨੇ ਤੇ ਸਾਡੇ ਘਰ ਇੱਥੇ ਰੌਲਾ ਪੈਣ ਡਿਆ ਹੁੰਦਾ। ਲੋਕ ਵਹਿੰਦੇ ਹੁੰਦੇ ਨੇ ਕਿ ਆਪਣਾ ਇਹ ਵੇਲੇ ਕਾਹਦਾ ਰੌਲਾ ਪੈਣ ਡਿਆ। ਤੇ ਬਾਕੀ ਇੱਕ ਗੱਲ ਹੋਰ ਹੈ ਮਾਤਾ, ਤੂੰ ਤੂੰ ਆਪ ਹੀ ਤੇ ਲੱਭ ਕੇ ਲਿਆਈ ਹੈ ਉਦੋਂ, ਉਹ ਤੂੰ ਵੀ ਆਨੀ ਆ
ਲੱਭ ਕੇ ਲਿਆਈ, ਆਂਦੇ ਸੀ ਭੋਲੀ। ਮੈਂ ਕਿਹਾ ਚੱਲ ਭੋਲੀ ਆ, ਜਿੱਦਾਂ ਮਗਰ ਲਾਵਾਂਗੇ ਲੱਗ ਤੇ ਜਾਊਗੀ।
ਤੂੰ ਵੀ ਆਨੀ ਆ ਕਿ- ਅਹ ਨਹੀਂ ਕਿਸੇ ਦੀ ਧੀ ਭੈਣ ਵੇਖ ਕੇ ਨਾ ਛੱਡੀ ਦੀ ਛੱਡੀ ਦੀ ਨਹੀਂ ਹੋਈ ਦੀ।
ਆਹੋ, ਮਗਰ ਕੀ, ਉਹ ਜਿਹੜਾ ਕੰਮ ਲੈ ਕੇ ਬਹਿੰਦੀ ਬਹਿ ਜਾਂਦੀ। ਤੇ ਮਾੜਾ ਕੀਤਾ ਅਸੀਂ।
ਹੁਣ ਆਪ ਹੀ ਆਪ ਹੀ ਲਿਆਂਦੀ ਉਹ ਤੇ ਆਪ ਹੀ ਹੁਣ
ਹਾਂ, ਲੋਕਾਂ ਨੂੰ ਲੋਕਾਂ ਵਾਂਗੂ ਸਾਨੂੰ ਲਾਲਚ ਨਹੀਂ ਸੀ ਨਾ, ਅਸੀਂ ਤੇ ਆਖਿਆ ਚੱਲ ਵੇਖੀਏ ਤੇ ਇਦਾਂ ਹੀ ਅਸੀਂ ਇੰਨੀ ਲੀੜੀ ਲੈ ਜਾਂਦੇ ਆ।
ਹੁਣ ਝੱਲ, ਹੁਣ ਇਹ ਤੇ ਝੱਲਣਾ ਹੀ ਪੈਣਾ ਫਿਰ।
ਹਾਂ।
ਇਹ ਮਾਤਾ ਲਿਆਂਦਾ ਤੇ ਤੂੰ ਹੀ ਆ ਨਾ ਲੱਭ ਕੇ, ਤੇ ਨਾਲ ਮੇਰਾ ਵੀ ਜੀਣਾ ਹਰਾਮ ਕਰ ਛੜਿਆ ਜੇ। ਹੁਣ ਤੇ- ਹੁਣ ਤੇ ਝੱਲਣਾ ਪੈਣਾ ਆ, ਇਹ ਝੱਲੋ ਇਹ ਬਸ ਸਾਰਾ ਕੁਝ ਹੁਣ।
ਇੱਕ ਦਾ ਥੋੜੀ ਕੀਤਾ ਇਹਨੇ, ਸਾਰਿਆਂ ਦਾ ਕੀਤਾ।
ਹੋਰ ਕੀ ਹੁਣ ਕਰ ਸਕਦੇ ਆ? ਹੁਣ ਇਹ ਵਟਾਉਣ ਵਾਲੀਆਂ ਚੀਜ਼ਾਂ ਥੋੜਾ ਹੁੰਦੀਆਂ ਕਿ ਜਿਹੜੀ ਅੱਜ ਇੱਧਰੋਂ ਲੈਣ ਤੇ ਤੇ ਫੇਰ ਇਹ ਤਾਂ ਹੁਣ ਜ਼ਿੰਦਗੀ ਇਸ ਤਰ੍ਹਾਂ ਹੀ ਕੱਢਣੀ ਪੈਣੀ ਹੈ। ਥੋੜੀ ਬਹੁਤੀ ਲੰਘ ਗਈ ਆ, ਜਿਹੜੀ ਥੋੜੀ ਬਹੁਤੀ ਰਹਿ ਗਈ ਉਹ ਵੀ ਇਸ ਤਰ੍ਹਾਂ ਹੀ ਲੰਘ ਲੁੰਘ ਜਾਣੀ ਹੈ। ਮਾਤਾ ਹੁਣ ਤੂੰ ਆਪ ਹੀ ਛੇ- ਸਹੇੜੀ ਹੈ ਤੇ ਇਹਦੇ ਨਾਲ ਹੁਣ ਕੱਢਣਾ ਪੈਣਾ ਆ ਟਾਈਮ। ਉਦੋਂ ਤੂੰ ਵੀ ਆਨੀ ਹੈ ਕਿ ਨਾ ਕਿਸੇ ਦੀ ਧੀ ਭੈਣ ਜਿਹੜੀ ਉਹ ਇਸ ਤਰ੍ਹਾਂ ਨਹੀਂ ਛੱਡੀ ਦੀ ਹੋਈ ਦੀ।
ਹੁਣ ਤਾਂ ਇਸ ਤਰ੍ਹਾਂ ਹੀ ਕੰਮ ਨਿਕਲਣਾ ਆ।
ਮਿੰਟੂ, ਮੇਰੇ ਨਾਲ ਤੇ ਉਹ ਗੱਲ ਬਣੀ ਹੁਣ, ਆਪੋ ਫਾਸੜੀਏ ਤੈਨੂੰ ਕੌਣ ਛਡਾਵੇ, ਉਹ ਗੱਲ ਹੀ ਹੁਣ।
ਬਸ ਇਹ ਹੁਣ ਜਿਹੜਾ ਮੁਹਾਵਰਾ ਇਹ ਹੁਣ ਤੁਹਾਡੇ ਤੇ ਹੀ ਢੁਕਣਾ ਆ।
ਆਹ।
ਬਸ।
ਮੈਂ ਕਰਕੇ ਰੱਖ ਲੈਨੀ ਆ, ਸਵੇਰੇ ਫੇਰ ਨੀ ਟਾਈਮ ਲੱਗਣਾ। ਚਲ ਸਵੇਰੇ ਸਵਖਤੇ ਸਬਜ਼ੀ ਤੜਕਾ ਲਾ ਲਾਂਗੀ, ਹੁਣ ਤੇ ਸਾਗ ਨਾਲ ਸਰ ਗਿਆ ਵਾ ਤੇ।
ਹੁਣ ਇਸ ਵੇਲੇ ਇਹ ਕੀ ਬਣਨ ਲੱਗਾ ਵਾ?
ਮੰਮੀ ਕੁਛ ਨੀ, ਮੈਂ ਕਿਹਾ ਹੁਣ ਸਾਗ ਥੋੜਾ ਹੀ ਫਿਰ ਹੁਣ ਦਾ ਹੀ ਸਰਿਆ ਵਾ, ਚੱਲ ਮੂਲੀਆਂ ਕੱਟ ਕੇ ਰੱਖ ਲੈਨੀ, ਸਵੇਰੇ ਬਣਾ ਲਾਂਗੀ।
ਅੱਛਾ, ਤੇ ਹੈ ਹੈ ਇਸੇ ਗੱਲੋਂ ਤੇ ਤੈਨੂੰ ਫਿਰ ਗੁੱਸਾ ਲੱਗਦਾ ਵਾ ਵੀ ਜਿਹੜਾ ਕੰਮ ਕਰਨ ਵਾਲਾ ਵਾ, ਰਾਤ ਦੇ ਦਸ ਵੱਜ ਗਏ ਆ, ਕੱਪੜੇ ਬਾਹਰ ਧੋ ਕੇ ਸਵੇਰ ਦੇ ਪਾਏ ਆ, ਉਹਨੇ ਸੁੱਕੇ ਨਹੀਂ ਹੋਣੇ ਜਿੰਨੇ ਉਹ ਗਿੱਲੇ ਹੋ ਗਏ ਹੋਣੇ ਆ।
ਉਹ ਮੰਮੀ ਸ਼ਾਮੀ ਧੋਤੇ।
ਤੇ ਉਹ ਕਦੋਂ ਕਰਨੇ ਆ? ਉੱਥੇ ਮੈਂ ਬਾਹਰੋਂ ਆਈ ਆ, ਸਰਫ ਦਾ ਪੈਕਟ ਆ ਤੇ ਉਹ ਉੱਥੇ ਪਿਆ ਵਾ, ਮਸ਼ੀਨ ਤੇ ਉਦਾਂ ਹੀ ਪਈ ਆ, ਉਹਨੂੰ ਇੰਨਾ ਨਹੀਂ ਵੀ ਮੈਂ ਕੱਪੜਾ ਦੇ ਕੇ ਢੱਕ ਆਵਾਂ।
ਮੰਮੀ ਚੱਲੀ ਆ, ਉੱਧਰ ਹੀ ਚੱਲੀ ਹਾਂ ਹੁਣ, ਮੈਂ ਕਿਹਾ ਦੋ ਮਿੰਟ ਰਸੋਈ ਦਾ ਨਿਬੇੜ ਕੇ ਫੇਰ ਹੀ ਜਾਂਦੀ ਆ।
ਤੇ ਇਹ ਦਿਮਾਗ ਤੋਂ ਕੰਮ ਲਿਆ ਕਰ ਵੀ ਪਹਿਲਾ ਕੰਮ ਕਿਹੜਾ ਕਰਨਾ ਵਾ। ਆਹ ਤੇ ਸਵੇਰੇ ਜਿਹੜਾ ਕਰਨਾ ਇਹ ਹੁਣ ਕਰਨ ਡਈ ਆ, ਜਿਹੜੇ ਹੁਣ ਕਰਨ ਵਾਲੇ ਉਹ ਤੇਰੇ ਓਦਾਂ ਪਏ ਆ।
ਮੰਮੀ ਉੱਧਰ ਹੀ ਚੱਲੀ ਹਾਂ, ਮੈਂ ਕਿਹਾ ਰਸੋਈ ਦਾ ਖਲਾਰਾ ਮੈਂ ਤੁਸੀਂ ਫੇਰ
ਕਿਉਂ ਮੇਰਾ ਸਿਰ ਤੂੰ ਬੱਬਰ ਕਰ ਛੱਡਿਆ ਵਾ?
ਫੇਰ
ਆਪਣਾ ਵੀ ਦਿਮਾਗ ਥੋੜਾ ਜਿਹਾ ਵਰਤ ਲਿਆ ਕਰ।
ਮੈਂ ਕਿਹਾ ਫਿਰ ਤੁਸੀਂ ਕਹਿਣਾ ਕਿ ਰਸੋਈ ਨੀ ਸਾਫ਼ ਕਰਕੇ ਗਈ, ਮੈਂ ਕਿਹਾ ਚਲੋ ਖਲਾਰਾ ਹੁਣ ਪਿਆ ਤੇ ਹੈਗਾ, ਫਿਰ ਚੁੱਕ ਕੇ ਫੇਰ ਹੀ ਜਾਂਦੇ।
ਤੇ ਆ ਤੇ ਸਵੇਰੇ ਬਣਨੀਆਂ ਮੂਲੀਆਂ ਵਾਲੀਆਂ।
ਸਵਖਤੇ ਫਿਰ ਦੀ ਨਾ ਤੁਹਾਨੂੰ ਪਤਾ ਸਕੂਲ ਜਾਣਾ ਹੁੰਦਾ ਨਿਆਣਿਆਂ ਨੇ, ਤੇ ਮੈਂ ਕਿਹਾ ਚੱਲ ਕਰਕੇ ਤੇ ਰੱਖ ਲੈਨੀ ਆ।
ਤੇ ਪਰ ਸੋਚਿਆ ਕਰਨਾ ਕਿਹੜਾ ਕੰਮ ਪਹਿਲਾਂ ਕਰਨਾ ਤੇ ਕਿਹੜਾ ਬਾਅਦ ਚ ਕਰਨਾ ਵਾ।
ਲੱਗੀ ਮੰਮੀ ਬਸ ਚੱਲੀ ਉੱਧਰ ਆ, ਤੁਸੀਂ ਕੱਟ ਦੋ ਬੈਠੇ ਬੈਠੇ, ਮੈਂ ਚੱਲ ਜੰਨੀ ਕਰ ਆਉਂਦੀ।
ਲੈ ਮੈਂ ਤੇ ਕੱਟ ਹੀ ਦਊਂਗੀ।
ਆ ਲਿਆਓ, ਤੁਹਾਨੂੰ ਮੈਂ ਉੱਥੇ ਟੇਬਲ ਤੇ ਰੱਖ ਦਿੰਦੀ, ਤੁਸੀਂ ਕੱਟ ਦੋ ਲੈ ਜਾਓ।
ਹਾਂ।
ਹਾਂ ਛਿੱਲ ਕੇ ਉੱਥੇ ਲੈ ਜਾਓ ਤੁਸੀਂ ਟੇਬਲ ਤੇ, ਮੈਂ ਚੁੱਕ ਆਉਂਦੀ ਆ ਕੱਪੜੇ, ਥਾਲੀ ਵਿੱਚ ਰੱਖ ਦਿੰਦੀ ਆ। ਦੱਸ ਮੈਨੂੰ ਨੀ ਪਤਾ ਹੈਗਾ ਵੀ ਕੱਪੜੇ ਬਾਹਰ ਪਏ ਆ, ਗਿੱਲੇ ਕੱਪੜੇ ਸੀ ਤੇ ਉਹ ਕਿਹੜੇ ਸੁੱਕ ਗਏ ਸੀ ਵੀ ਜਿਹੜੇ ਗਿੱਲੇ ਆ, ਪੂਰੇ ਤੇ ਗਿੱਲੇ ਕੱਪੜੇ ਸੀ, ਤਾਂਹੀਓ ਬਾਹਰ ਰਹਿ ਦਿੱਤੇ ਸੀ ਵੀ ਚੱਲ ਠਹਿਰ ਕੇ ਸਟੈਂਡ ਪਰਾਂ ਕਰ ਦੂੰਗੀ ਤੇ ਚੱਲ ਸਵੇਰੇ ਉਹ ਸੁੱਕ ਜੂਗਾ ਬਾਹਰ ਨਿਕਲ ਕੇ। ਓਦਾਂ ਹੀ ਆਦਤ ਪੈ ਗਈ ਆ ਹਰ ਚੀਜ਼ ਤੇ ਬਸ ਨੋਕਾ ਟੋਕੀ ਕਰੀ ਜਾਣੀ, ਨੋਕਾ ਟੋਕੀ ਕਰਕੇ ਤੇ ਪਾਗਲ ਕਰਨਾ ਮੈਨੂੰ, ਪਾਗਲ ਹੀ ਕਰ ਛੱਡਿਆ ਵਾ ਇਹਨਾਂ ਤੇ ਮੈਨੂੰ ਸੱਚੀ। ਏਦਾਂ ਲੱਗਦਾ ਵਾ ਵੀ ਅੰਤਰਾ ਕਿਤੇ ਮੈਂ ਪੈਦਾ ਹੀ ਏਦਾਂ ਦੀ ਹੋਈ ਹਾਂ। ਮੈਨੂੰ ਵੀ ਪਤਾ ਹੀ ਆ ਵੀ ਸਾਰਾ ਕੁਝ ਅੱਗੇ ਸਾਰੇ ਕੰਮ ਮੈਂ ਕਰਦੀ ਆ, ਕਿਹੜਾ ਕੰਮ ਜਿਹੜਾ ਮੈਂ ਨਹੀਂ ਕਰਦੀ। ਸਾਰੇ ਕੰਮ ਕਰਾਈ ਵੀ ਮੇਰੇ ਕੋਲ ਜਾਣੇ ਆ, ਗੱਲਾਂ ਵੀ ਮੈਨੂੰ ਕਰੀ ਜਾਣੀਆਂ ਵਾ। ਤੇ ਹੋਰ ਹੁਣ ਮੈਂ ਮਸ਼ੀਨ ਥੋੜਾ ਵਾ ਕਿ ਮਿੰਟੋ ਮਿੰਟੀ ਫਿਰ ਜੂੰਗੀ, ਹੌਲੀ ਹੌਲੀ ਹੁਣ ਸਾਰੇ ਕੰਮ ਇੱਕ ਕਰਕੇ ਦੂਜੇ ਵੱਲ ਆਉਂਗੀ। ਦੱਸ ਮੈਂ ਇੱਥੇ ਮਸ਼ੀਨ ਹੀ ਹਾਂ ਤੇ ਸਾਰਾ ਇੱਕ ਕੰਮ ਕਰਕੇ ਫੇਰ ਦੂਜੇ ਕੰਮ ਵੱਲ ਆਉਂਗੀ। ਉਸੇ ਵੇਲੇ ਇੱਕ ਕੰਮ ਕਰਨ ਡਈ ਹੁੰਨੀ ਆ ਤੇ ਮੇਰੇ ਪਿੱਛੇ ਚੜ ਜਾਂਦੇ ਆ ਕੇ ਦੂਜਾ ਕੰਮ, ਪਤਾ ਨੀ ਬਹਾਨੇ ਜਿਹੇ ਲੱਭਦੇ ਫਿਰਦੇ ਆ ਕਿ ਕਿੱਦਾਂ ਬਸ ਇਹਨੂੰ ਹੁਣ ਆਪਾਂ ਕਰਨਾ ਵਾ ਟੌਰਚਰ, ਹਰ ਚੀਜ਼ ਤੇ ਟੌਰਚਰ, ਹਰ ਚੀਜ਼ ਤੇ ਟੌਰਚਰ, ਕਿੰਨਾ ਕੁ ਬੰਦਾ ਸਹੀ ਜਾਵੇ।
ਹੁਣ ਦੱਸ ਮੈਂ ਕਿਹੜੀ ਨਿੱਕੀ ਜਿਹੀ ਨਿਆਣੀ ਆ ਵੀ ਜਿਹੜੀ ਅਜੇ ਮੈਂ ਨਿੱਕੀ ਜਿਹੀ ਬੱਚੀ ਆ ਵੀ ਜੋ ਮਰਜ਼ੀ ਕਰੀ ਜਾਓ ਤੇ ਮੈਂ ਸਹੀ ਜਾਵਾਂ। ਚੌਵੀ ਘੰਟੇ ਕਿਤੇ ਦਿਮਾਗ ਤੇ ਬੋਝ ਹੀ ਪਾ ਛੱਡਿਆ ਵਾ, ਕਿਤੇ ਹੱਸਣਾ ਹੀ ਭੁੱਲ ਗਈ ਆ ਮੈਂ ਤੇ ਇਹਨਾਂ ਦੇ ਘਰ ਆ ਕੇ। ਦੋਵੇਂ ਮਾਂ ਪੁੱਤ ਇੱਕੋ ਜਿਹੇ ਰਲ ਜਾਂਦੇ ਆ, ਉਹ ਵੀ ਤੇ ਕਿਤੇ ਇੱਕ ਮਾਸਾ ਸਾਥ ਨਹੀਂ ਦਿੰਦਾ ਮੇਰਾ ਵੀ ਚੱਲ ਸਾਥ ਹੀ ਦੇ ਦਾਂ ਮਾੜਾ ਮੋਟਾ ਦਾ। ਅਜੇ ਇੱਧਰ ਵੀ ਪਾਣੀ ਪਿਆ ਹੀ ਕਰਨ ਵਾਲਾ, ਵਿੱਚ ਹੀ ਰਹਿ ਗਏ ਸੀ ਕੱਪੜੇ ਚਾਰ, ਕੱਢ ਹੀ ਦਵਾਂ, ਫੇਰ ਇੱਧਰ ਦੁਆਲੇ ਆ ਜਾਣਾ ਵਾ ਫੇਰ ਬੋਲਣ। ਬਹਾਨਾ ਹੀ ਚਾਹੀਦਾ ਵਾ ਕੋਈ ਨਾ ਕੋਈ ਬੋਲਣਾ ਕਿੱਦਾਂ ਵਾ ਬਸ। ਆਹ ਵੀ ਕੱਢ ਕੇ ਖਤਮ ਕਰਾਂ ਕੰਮ ਤੇ ਮਸ਼ੀਨ ਪਰਾਂ ਕਰਾਂ ਧੋ ਕੇ, ਨਹੀਂ ਤੇ ਫੇਰ ਆ ਜਾਣਾ ਵਾ ਬੋਲਣ ਇੱਥੇ, ਆਹ ਕੰਮ ਏਦਾਂ ਨੀ ਕੀਤਾ, ਆਹ ਕੰਮ ਏਦਾਂ ਨੀ ਕੀਤਾ। ਮੈਨੂੰ ਤਾਂ ਕਦੀ ਕਦੀ ਏਦਾਂ ਲੱਗਦਾ ਕਿ ਮੈਂ ਤੇ ਆਪ ਹੀ ਸਾਰੇ ਕੰਮ ਭੁੱਲ ਗਈ ਆ ਕਰਨੇ ਵੀ, ਜਦੋਂ ਏਦਾਂ ਬਾਰ ਬਾਰ ਨੋਕਾ ਟੋਕੀ ਕਰੀ ਜਾਂਦਾ, ਚੇਤਾ ਸਵਾਹ ਰਹਿਣਾ ਹੁੰਦਾ ਵਾ। ਇੱਕ ਕੰਮ ਚੇਤਾ ਆਉਂਦਾ, ਦੂਜਾ ਭੁੱਲ ਜਾਂਦਾ ਵਾ। ਫੇਰ ਕੁਛ ਨਾ ਕੁਛ ਕਹਿਣਾ ਉਹ ਹੁਣ ਘੱਟਾ ਝਾੜਨ ਵਾਲੇ ਕੱਪੜੇ ਵੀ ਬਾਹਰ ਰਹਿਣ ਤੇ ਆ ਵੀ ਕਰਤਾ, ਉਹ ਵੀ ਕਰਤਾ। ਜਿਹੜਾ ਦਿਮਾਗ ਮਾੜਾ ਮੋਟਾ ਚੱਲਦਾ ਵਾ ਨਾ, ਉਹ ਵੀ ਚੱਲਣਾ ਬੰਦ ਹੋ ਜਾਂਦਾ ਵਾ ਇੰਨੀ ਨੋਕਾ ਟੋਕੀ ਨਾਲ। ਹੋਇਆ ਚੱਲ ਕਿਸੇ ਟਾਈਮ ਤੇ ਬੰਦੇ ਨੇ ਕਰ ਹੀ ਲਈ, ਚੱਲ ਇੱਕ ਜਣਾ ਕਰੇ ਤੇ ਕੋਈ ਗੱਲ ਨਹੀਂ। ਇੱਕ ਪਾਸੇ ਮਾਂ ਸਟਾਰਟ ਹੋ ਜਾਂਦੀ, ਇੱਕ ਪਾਸੇ ਪੁੱਤ ਸਟਾਰਟ ਹੋ ਜਾਂਦਾ ਵਾ। ਆ ਕੱਲ ਨੂੰ ਉਹਨਾਂ ਚਿਰ ਨੂੰ ਨਿਆਣੇ ਵੱਡੇ ਹੋ ਜਾਣੇ ਆ, ਜੇ ਇਹਨਾਂ ਦੀ ਘੱਟ ਨਹੀਂ ਹੋਣੀ ਤੇ ਨਿਆਣਿਆਂ ਨੇ ਸਟਾਰਟ ਹੋ ਜਾਣਾ ਵਾ। ਕੀ ਬੰਦਾ ਕਰੇ ਇੱਥੇ? ਜਨਾਨੀ ਦੀ ਤੇ ਬਸ ਜੂਨ ਹੀ ਭ੍ਰਿਸ਼ਟ ਆ ਬਸ। ਬਸ ਸਾਰੀਆਂ ਜਨਾਨੀਆਂ ਥੋੜਾ ਇਦਾਂ ਦੀਆਂ ਕਰਦੇ ਹੋਣਗੇ, ਮੈਨੂੰ ਲੱਗਦਾ ਮੇਰੇ ਇਕੱਲੀ ਨਾਲ ਹੀ ਏਦਾਂ ਹੁੰਦਾ ਵਾ। ਲੋਕਾਂ ਦੀ ਵੇਖੀ ਦੀ ਖੁਸ਼ੀ ਖੁਸ਼ੀ ਜ਼ਿੰਦਗੀ ਲੰਘਦੀ ਸਾਰਿਆਂ ਦੀ। ਮੈਂ ਤਾਂ ਜਿਉਂ ਵਿਆਹੀ ਆ ਬਸ ਦੁੱਖਾਂ ਵਿੱਚ ਹੀ ਆ, ਇੱਕ ਦਿਨ ਵੀ ਮੈਨੂੰ ਸੁੱਖ ਨਹੀਂ ਮਿਲਿਆ ਇੱਥੇ। ਮਤਲਬ ਦੋ ਦਿਨ ਹੋਏ ਸੀ ਵਿਆਹੀ ਆਈ ਨੂੰ ਤੇ ਉਸੇ ਵੇਲੇ ਨੋਕਾ ਟੋਕੀ ਸ਼ੁਰੂ ਹੋ ਗਈ ਸੀਗੀ ਇਹਨਾਂ ਦੀ।